ਗੁਰ ਸੇਵੀਆ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੋਂ ਕੁਰਸਾ ਹੋਂ ਤਉ ਡਿਠੇ ਸੱਚੇ ਪਾਤੇ ਸਾ ਮਲ ਜਨਮ ਜਨਮ ਦੀ ਕੱਟੀ ਸਜਣ ਸੱਚਾ ਪਾਤੇ ਸਾ ਹੋ ਸਿਰ ਸਾਹ ਦਾ ਜਿਸ ਪਾਸ ਬਠਿਆ ਸੋਹੀਐ ਸਬਨਾ ਦਾ ਵੇਸਾ ਸੱਜਣ ਸੱਚ ਪਾਤੇ ਸਾਹ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਹਾਗੜਾ ਹੱਲਾ ਪੰਜਵਾ ਕਰ ਕਿਰਪਾ ਗੋਰ ਪਾਰ ਬ੍ਰਹਮ ਪੂਰੇ अनदिन म वखणा राम अमृतवाणी रा हर जस ਲੱਗ ਤੇਰਾ ਪਾਣਾ ਰਾਮ ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ ਅਨ ਦਿਨ ਨਾਮ ਵਖਾਣਾ ਰਾਮ ਅੰਮ੍ਰਿਤ ਬਾਣੀ ਉਚਰਾਹਰ ਜਸ ਮਿੱਠਾ ਲਾਗ ਤੈਰਾ ਦਾਇਆ ਮਾਇਆ ਗੋਪਾਲ ਗੋਬਿੰਦ ਕੋਈ ਨਹੀਂ ਤੁਜ ਬਿਨਾ ਸਮਰ ਤਹ ਅਗਾਥ ਅਪਾਰ ਪੂਰਨ ਜਿਉ ਤਨ ਤਨ ਤੁਮ ਮਨਾੰ ਮੂਰਖ ਮੁਗਦ ਅਨਾਥ ਚੰਚਲ ਵਾਲਹੀ ਨੀਚ ਅਜਾਣਾ ਬੇਨਵੰਤ ਨਾਨਕ ਸਰਣ ਤੇਰੀ ਰਖ ਲੈ ਹੋ ਆਵਣ ਜਾਣ ਸਾਧ ਸਰਣੀ ਪਾਈ ਹਰ ਜੀਉ ਗਨ ਗਾਵਹਿ ਹਰ ਨੀਤਾ ਰਾਮ ਤੂਰ ਭਗਤਨ ਕੇ ਮਨ ਤਨ ਲਗਾ ਹਰ ਜੀਉ ਸਭ ਪਤਿਤ ਪੁਨੀਤਾਰਾਂ ਮ ਤੂ ਰੇ ਭਗਤਨ ਕੀ ਮਾਨ ਤਨ ਲਗਾ ਹਰ ਜੀਉ ਸਭ ਪਤਿਤ ਪੁਨੀਤਾ ਰਾਮ ਪਤਿਤਾ ਪੁਨੀਤਾ ਹੋਇ ਤਨ ਸੰਗ जेन विदा पाया नाम नवनि दार जप जिन आतम जीत बिनवंत नानक वड पाग पाई ਬੇਨਵੰਤ ਨਾਨਕ ਵੱਡ ਪਾਗ ਪਾਈ ਹੈ ਸਾਦ ਸਾਜਨ ਮੀਤਾ ਜੇਨੇ सचण जे आ हर जीओ से पूरे सहार बहुत ख जनात पह हर जी ਹਰ ਕੀਰਤਨ ਲਹਾਰਾਂ ਮੰ ਕਾਮ ਕਰੋਧ ਨਾ ਲੋਭ ਬਿਆਪ ਜੋ ਜਨ ਪ੍ਰਭ ਸੇ ਓ ਰਾਤੇ ਆ ਇੱਕ ਜਨ ਹੈ ਇਕ ਮੰਨ ਹੈ ਰਾਮ ਕਾ ਰੰਗ ਮਾਤਿਆ ਲਗ ਸੰਤ ਚਰਣੀ ਪੜੇ ਸਰਣੀ ਮਨ ਤਨਾ ਓ ਮਾ बिनवंत नानक जिन नाम पल्ल से सच नानक सोई समरिया हर जीओ ਜਾ ਕੀ ਕਾਲ ਤਾਰੇ ਰਾਮ ਗੁਰਮੁਖ ਮਨ ਹੋਣਾ ਵਿਸਰਾ ਹਰ ਜੀਉ ਕਰਤਾ ਤੁਰਖ ਮੁਰਾਰੀ ਰਾਮ ਦੂ ਖਰੋਗ ਨਾ ਪਾਉ ਬਿਆਪੈ ਜਿਨੇ ਹਰ ਹਰ ਧਿਆਇਆ ਸੰਤ ਪ੍ਰਸਾਦ ਤਰੇ ਪਾਉ ਜਲ ਪੂ ਬਲ ਲਿਖਿਆ ਪਾਇਆ ਸੰਤ ਪ੍ਰਸਾਦ ਤਰੇ ਭਉ ਜਲ ਪੂਰਾ ਬਲ ਲਿਖਿਆ ਪਾਇਆ ਵਜੀ ਵਧਾਈ ਮਨ ਸੰਤ ਆਏ ਮਿਲਿਆ ਪਰਖ ਅਪਾਰੀ ਬੇਨਵੰਤ ਨਾਨਕ ਸਿਮਰ ਹਰ ਹਰ ਇਕ ਪੁੰਨੇ ਹਮਾਰੇ ਦੂ ਕਰੋਗ ਨਾ ਪਾਓ ਬੇਆਪ ਜਿਨੇ ਹਰ ਹਰ ਉੱਤੇ ਆਇਆ ਸੰਤ ਪ੍ਰਸਾਦ ਤਰੇ ਪਾਉ ਜਲ ਪੂਰਬ ਲਿਖਿਆ ਪਾਏ ਜੀਬदाई ਮਨਸਾਂਤੇ ਆਏ ਮਿਲਿਆ ਪੁਰਖ ਅਪਾਰੀ ਬੇਨਵੰਤਨਾ ਨਕ ਇਸ ਮਰ ਹਰ ਹਰ ਇੱਛ ਪੁੰਨੇ ਹਮਾਰੀ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਬਿਹાગੜਾ ਮਹੱਲਾ ਪੰਜਵਾ ਕਰਿ ਕਿਰਪਾ ਗੁਰ ਪਾਰ ਬ੍ਰਹਮ ਪੂਰੇ ਆਨੰਦਿਨ ਨਾਮ ਵਖਾਣਾ RAM ਅੰਮ੍ਰਿਤ ਬਾਣੀ ਉਚਰਾ ਹਰ ਜਸ ਮਿੱਠਾ ਲੱਗ ਤੈਰਾ ਪਾਣਾ ਰਾਮ